ਬਸ ਹੁਣ ਕੁਛ ਕਰਨ ਦੀ ਲੋੜ ਨਹੀਂ, ਠੀਕ। ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਠੀਕ ਠਾਕ ਹਾਂ ਜੀ। ਅੱਜ ਆਪਾਂ ਕਈ ਦਿਨਾਂ ਮਗਰੋਂ ਬਲੌਗ ਪਾ ਰਹੇ ਹਾਂ, ਕਿਉਂਕਿ ਆਪਾਂ ਲਾਈਵ ਆਉਣੇ ਹੁੰਦੇ ਹਾਂ, ਇਸ ਕਰਕੇ ਆਪਾਂ ਵੀਡੀਓ ਨਹੀਂ ਦੇ ਸਕਦੇ। ਆਪਣਾ ਵਾਚ ਟਾਈਮ ਕਰਨਾ ਆਪਾਂ ਪੂਰਾ, ਆਪਣੀ ਸਪੋਰਟ ਕਰੋ ਸਾਰੇ ਜਾਣੇ। ਤੇ ਅੱਜ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਆਪਣਾ ਬਾਹਰ ਘਰ ਦਾ ਵਿਊ ਤੇ ਨਾਲੇ ਘਰ ਦੇ ਕੰਮਕਾਰ ਜੋ ਆਪਾਂ ਰੂਟੀਨ 'ਚ ਕੀਤੇ। ਜਾਂ ਦਿਖਾ ਕੇ ਲੈ ਕੇ ਆ ਸਾਰੇ। ਮੈਂ ਤਾਂ ਅਮਰੂਦ ਦਿਖਾ ਦੇਣੇ, ਕਣਕ ਧੋਤੀ ਪਈ ਹੈ। ਬੋਲ ਕੇ ਜਾ ਬੋਲ।
ਆਹ ਲੋ ਜੀ, ਤੁਹਾਨੂੰ ਦਿਖਾ ਦੇਣੇ ਅਮਰੂਦ। ਇਹ ਅਮਰੂਦ ਦਾ ਪੇੜ ਆ ਰਿਹਾ। ਉਹ ਨਿੰਬੂ ਆ।
ਉਧਰ ਕਣਕ ਧੋਤੀ ਪਈ ਨੇ, ਸਾਰਾ ਦਿਖਾ ਲੈ, ਸਾਰਾ ਫਿਰ ਜੀ ਅੱਗੇ ਅੱਗੇ ਜਾਈਏ।
ਚੀਕੂ। ਇੱਥੇ ਜੇ ਕਬੂਤਰ ਦਾਣਾ ਚੁਗਦੇ ਸੀ, ਉੱਡ ਗਏ ਹੁਣ। ਆਹ ਸਾਡੀ ਕੈਬਿਨ ਡਾ ਤੇ। ਲੋ ਜੀ, ਆਹ ਦੇਖੋ, ਇਹ ਫਰਸ਼ ਹੈ ਜੀ।
ਅੰਦਰ ਬੀਬੀ ਨੂੰ ਦਿਖਾ ਦੇ ਰੋਟੀਆਂ ਬਣਾਉਂਦੇ ਮੈਂ ਚਿੜੀਆਂ ਦਿਖਾ।
ਆਹ ਦੇਖੋ ਜੀ, ਆਂਟੀ ਰੋਟੀ ਲਾਈ ਜਾਂਦੀ ਆ। ਵੀਡੀਓ ਬਣਾਉਣਾ।
ਬਿੰਦ ਟਾਈਮ ਤੋਂ ਲਾ ਕੇ ਰੱਖ ਲੈ ਭੋਲਾ। ਓਏ ਮੁੰਡਿਆ, ਬਿੰਦ ਟਾਈਮ ਤੋਂ ਲਾ ਕੇ ਰੱਖ ਲੈ ਭੋਲਾ।
ਕੀ?
ਬਿੰਦ ਕੱਢਤਾ ਜਾਇਆ ਕਰ, ਰੋਟੀਆਂ ਲਾਉਣੀ ਦਿਖਾ ਦੇ ਜਾਂ ਕੋਲ ਜਾ ਕੇ।
ਆਹ ਦੇਖੋ ਜੀ, ਆਂਟੀ ਰੋਟੀ ਲਾਈ ਜਾਂਦੀ ਆ।
ਤੇ ਲਓ ਜੀ, ਆਪਾਂ ਦੁੱਧ ਨੂੰ ਉਬਾਲੀ ਦੇਤੀ ਤੇ ਦੁੱਧ ਆਪਾਂ ਗਰਮ ਕਰਤਾ, ਆਪਾਂ ਦੁੱਧ ਤੇ ਲੈਂਦੇ ਹਾਂ ਦੁੱਧ। ਤੇ ਬਾਕੀ ਝਾੜੂ ਪੋਚੇ ਵੀ ਕਰੂ ਆ ਕੇ ਆਪਣਾ ਕੰਮ ਜਿਹੜਾ ਆਪਾਂ ਕਰਨ ਵਾਲਾ ਸੀ ਕੰਮ ਕਰਤਾ। ਤੇ ਹੁਣ ਆਪਾਂ ਦਿਖਾਉਣੇ ਜੀ ਤੁਹਾਨੂੰ ਚਿੜੀਆਂ।
ਲਓ ਜੀ, ਆਹ ਚਿੜੀਆਂ ਲਿਆਂਦੀਆਂ ਨੇ ਤੇ ਦੇਖੋ ਚੋਗਾ ਖਾਂਦੀਆਂ ਨੇ। ਇਹ ਆਕਾਸ਼ ਲਿਆਇਆ ਰਾਤ। ਦੱਸਣਾ ਤੁਸੀਂ ਸਾਡੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ, ਕਮੈਂਟ ਕਰਨਾ ਜੀ। ਵੀਡੀਓ ਨੂੰ ਫੁੱਲ ਵਾਚ ਦੇਖਣਾ। ਤੇ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਟੇਕ ਕੇਅਰ। ਤੇ ਦੇਖੋ ਤੁਸੀਂ ਚਿੜੀਆਂ ਚੋਗਾ ਖਾਂਦੀਆਂ। ਪੰਛੀ ਵਧੀਆ ਲੱਗਦੇ, ਆਕਾਸ਼ ਨੂੰ ਬਹੁਤ ਸ਼ੌਂਕ ਹੈ ਇਹ ਚੀਜ਼ਾਂ ਦਾ। ਪਹਿਲਾਂ ਉਹ ਲਿਆਇਆ ਸੀ, ਡੌਗੀ ਲਿਆਇਆ ਸੀ ਤੇ ਹੁਣ ਆਹ ਚਿੜੀਆਂ ਲਿਆਇਆ। ਬਹੁਤ ਹੀ ਸੋਹਣੀਆਂ ਲੱਗਦੀਆਂ ਨੇ ਚਿੜੀਆਂ। ਨੇੜੇ ਤੋਂ ਦਿਖਾ ਦੇ ਚਿੜੀਆਂ। ਲਓ ਜੀ, ਆਪਣੀ ਵੀਡੀਓ ਨੂੰ ਫੁੱਲ ਵਾਚ ਦੇਖਿਆ ਕਰੋ ਤਾਂ ਕਿ ਆਪਣਾ ਵਾਚ ਟਾਈਮ ਪੂਰਾ ਹੋਣ ਵਾਲਾ। ਤੇ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।
ਤੁਹਾਨੂੰ ਸ਼ੌਂਕ ਆ ਵੀਡੀਓ ਬਣਾਉਣ ਦਾ? ਤੁਹਾਨੂੰ ਸ਼ੌਂਕ ਆ ਵੀਡੀਓ ਬਣਾਉਣ ਦਾ?